ਉਹ ਫਿਰ ਜਿਹੜਾ ਹੁਣ ਕਈ ਲੋਕੀ ਕਹਿੰਦੇ ਨੇ ਜੀ ਖਾਣੇ ਦਾ ਜਿਹੜਾ ਲੰਚ ਦਾ ਟਾਈਮ ਹੈ ਇੰਨੇ ਵਜੇ ਮੇਰਾ ਫਿਕਸ ਆ। ਹੁਣ ਕਈ ਵਾਰੀ ਲੰਚ ਟਾਈਮ ਹੋ ਗਿਆ ਮੰਨ ਲਓ ਕਿਸੇ ਦਫ਼ਤਰ 'ਚ, ਹੁਣ ਇੱਕ ਵਿਚਾਰੇ ਨੂੰ ਭੁੱਖ ਨਹੀਂ ਹੈਗੀ, ਉਹਨੂੰ ਪਤਾ ਵੀ ਲੰਚ ਟਾਈਮ ਹੋ ਗਿਆ, ਇਸ ਤੋਂ ਬਾਅਦ ਮੈਨੂੰ ਮੌਕਾ ਨਹੀਂ ਮਿਲਣਾ ਰੋਟੀ ਖਾਣ ਦਾ, ਉਦੋਂ ਹੀ ਖਾ ਰਿਹਾ, ਧੱਕੇ ਨਾਲ ਠੂਸ ਰਿਹਾ।
ਹੂੰ ਹੂੰ
ਇਸੇ ਤਰ੍ਹਾਂ ਸਵੇਰੇ ਵੀ ਠੁੱਸ ਠੁੱਸ ਕੇ ਭੱਜਦਾ ਵੀ ਦਫ਼ਤਰ ਦਾ ਟਾਈਮ ਹੋ ਗਿਆ।
ਹੂੰ
ਜਾਂ ਇਹ ਚੀਜ਼ਾਂ ਹੁਣ ਜਿਵੇਂ ਅੱਗੇ ਜੱਟ ਤੀ ਖੇਤ 'ਚ ਪਿਆ ਤੀ, ਖੇਤ 'ਚ ਹੀ ਭੱਤਾ ਆਉਣਾ ਉਹਦਾ, ਰੋਟੀ ਅਗਲੀ ਲੈ ਕੇ ਆਉਂਦੀ, ਉੱਥੇ ਵੱਟ 'ਤੇ ਮਤਲਬ ਮੁੱਕੀ ਮਾਰ ਕੇ ਪਿਆਜ਼ ਭੰਨ ਕੇ ਖਾਂਦਾ ਸੀ, ਖਾਲ 'ਚੋਂ ਹੀ ਪਾਣੀ ਪੀ ਲੈਂਦਾ ਸੀ।
ਹਾਂਜੀ। ਬਿਲਕੁਲ।
ਕਿਹੜੇ ਆਰ ਓ ਹੁੰਦੇ ਸੀਗੇ, ਔਰ ਐਨ ਹੁੰਦਾ ਸੀ ਘੈਂਟ, ਠੀਕ ਹੈ ਨਾ।
ਨਹੀਂ। ਹਾਂ।
ਅਤੇ ਮਤਲਬ ਹੁਣ ਕੀ ਹੋ ਗਿਆ, ਹੁਣ ਹੋ ਗਿਆ ਕਿ ਚਾਹੇ ਉਹ ਜ਼ਿਮੀਂਦਾਰ ਆ, ਹੁਣ ਮੈਂ ਦੇਖਦਾ ਕਈ ਮੇਰੇ ਕੋਲੇ ਜ਼ਿਮੀਂਦਾਰ ਭਰਾ ਆਉਂਦੇ ਨੇ, ਤਕੜੇ ਲੰਬੇ ਲੰਜੇ, ਬਿਮਾਰੀ ਥਾਇਰਾਇਡ ਹੋਈ ਹੋਈ ਹੈ, ਸ਼ੂਗਰ ਹੋਈ ਹੋਈ ਆ, ਅਤੇ ਮਤਲਬ ਕਈ ਵਾਰੀ ਹੋਰ ਕਈ ਇਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਅਸੀਂ ਸੋਚ ਵੀ ਨਹੀਂ ਸਕਦੇ ਸੀਗੇ ਵੀ ਸਾਡੇ ਜੱਟ ਭਰਾਵਾਂ ਨੂੰ ਹੋ ਸਕਦੀਆਂ ਨੇ, ਤਕੜੇ ਪਏ ਹੁੰਦੇ ਸੀ।
ਬਿਲਕੁਲ। ਹੂੰ ਓਕੇ। ਬਿਲਕੁਲ ਜੀ।
ਹੁਣ ਉਹ ਕੀ ਹੋ ਗਿਆ, ਹੁਣ ਵੀ ਤਕੜੇ ਪਏ ਨੇ, ਪਰ ਹੁਣ ਕੀ ਹੋ ਗਿਆ, ਹੁਣ ਸਾਡਾ ਜਿਹੜਾ ਕਲਚਰ ਆ ਉਹ ਚੇਂਜ ਹੋ ਗਿਆ, ਖਾਣਾ ਪੀਣਾ ਹੋਰ ਹੋ ਗਿਆ।
ਹੂੰ
ਹੁਣ ਜਾਂ ਤਾਂ ਅਸੀਂ ਬਰਗਰ ਪੀਜ਼ੇ ਖਾ ਕੇ ਉਹਦੇ ਨਾਲ ਕੋਲਡ ਡਰਿੰਕ ਪੀਂਦੇ ਹਾਂ, ਜਾਂ ਫਿਰ ਅਸੀਂ ਗਰਮ ਗਰਮ ਖਾਣਾ ਖਾਂਦੇ ਹਾਂ, ਉਹਦੇ ਨਾਲ ਚੱਕ ਕੇ ਉੱਪਰੋਂ ਠੰਡਾ ਠੰਡਾ ਪਾਣੀ ਸੁੱਟਦੇ ਹਾਂ ਅੰਦਰ।
ਹੂੰ ਹੂੰ
ਤਾਂ ਉਹ ਕੀ ਆ ਕਿ ਤੁਹਾਡਾ ਜਿਵੇਂ ਭੱਠੀ ਦੇ ਉੱਤੇ ਕੋਈ ਤੁਹਾਡੇ ਮੰਨ ਲਓ ਕੋਈ ਖਾਣਾ ਪੱਕ ਰਿਹਾ, ਕੋਈ ਸਬਜ਼ੀ ਪੱਕ ਰਹੀ ਆ, ਉਹਦੇ ਉੱਤੇ ਆ ਕੇ ਤੁਸੀਂ ਠੰਡਾ ਪਾਣੀ ਪਾਓਗੇ, ਉਹਦਾ ਕੀ ਬਣੂਗਾ?
ਜੀ। ਜੀ। ਉਹ ਉਹ ਧੂੰਆਂ ਹੋ ਜੂ, ਬੁਝ ਜੂ।
ਬੁਝ ਧੂੰਆਂ ਹੋ ਬੁਝਣ ਤੋਂ ਬਾਅਦ ਫਿਰ ਧੂੜ, ਉਹ ਕੀ ਆ, ਪੇਟ ਗੈਸ, ਐਸਿਡਿਟੀ, ਫਾਰਾ ਫਟਣ ਨੂੰ ਆ ਗਿਆ।
ਹੂੰ ਓਕੇ.
ਫਿਰ ਉਹਨੇ ਕੀ ਕਰਤਾ, ਲੋਕਾਂ ਨੂੰ ਲੀਵਰ ਫੈਟੀ ਕਰਤਾ।
ਓਕੇ.
ਹੁਣ ਸਾਡਾ ਜਿਹੜਾ ਲੀਵਰ ਹੈ ਬਹੁਤ ਜੀ, ਪਹਿਲਾਂ ਤਾਂ ਸੱਜੇ ਹੱਥ ਸਾਡਾ ਲੀਵਰ ਆ, ਡੇਢ ਕਿੱਲੋ ਦਾ ਪਾਰਟ ਹੈ ਬਾਡੀ ਦੇ ਵਿੱਚ, ਸਭ ਤੋਂ ਵੱਡਾ ਪਾਰਟ ਸਾਡਾ ਲੀਵਰ ਹੈ
ਓਕੇ. One and half K G.
KG ਦਾ। ਔਰ ਇਹ ਇੱਕ ਇੱਦਾਂ ਦਾ ਪਾਰਟ ਹੈ ਜਿਹਨੂੰ ਕਿਸੇ ਡਾਕਟਰ ਕਿਸੇ ਵੈਦ ਦੀ ਲੋੜ ਨਹੀਂ ਹੈ, ਇਹ ਆਪਦੀ ਰਿਪੇਅਰ ਆਪ ਕਰਨੀ ਜਾਣਦਾ ਹੈ, ਕਿਉਂਕਿ ਰੱਬ ਨੂੰ ਪਤਾ ਹੈ ਵੀ ਇਹੀ ਪਾਰਟ ਹੈ ਜਿਹਦੇ ਸਿਰ 'ਤੇ ਤੁਸੀਂ ਦੁਨੀਆ ਚੱਲ ਰਹੀ ਆ।
ਅੱਛਾ। ਹੂੰ ਬਿਲਕੁਲ।
ਇਨਸਾਨ ਨੂੰ ਇਸ ਗੱਲ ਦਾ ਪਤਾ ਹੀ ਨਹੀਂ, ਇਨਸਾਨ ਹੋਰੇ ਪਾਸੇ ਉਲਝਿਆ ਫਿਰੀ ਜਾਂਦਾ।
ਹੂੰ।
ਮਾੜਾ ਜਿਹਾ ਬੋਰਡ ਪੜ੍ਹ ਲਿਆ, ਮਰਦਾਨਾ ਕਮਜ਼ੋਰੀ, ਮਰਦਾਨਾ ਤਾਕਤ, ਜਾ ਕੇ ਉੱਥੇ ਹੀ ਵੀਹ ਤੀਹ ਹਜ਼ਾਰ ਰੁਪਇਆ ਖਰਚ ਆਉਂਦਾ।